ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਕਿਸਾਨ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਵਹਿੜਾਂ ਦਿਖਾਵਾਂਗੇ, ਚਾਰੇ ਸੂਈਆਂ ਸਵਾਈਆਂ, ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸੋ ਵੀਰ ਆਪਣਾ।
ਸ਼ਹਿਰ ਬਰਨਾਲਾ, ਬੱਬਰਾਂ ਦੇ ਕੋਠੇ, ਰਾਮਗੜੀਆ ਗੁਰਦੁਆਰਾ, ਲੀਲਾ ਤੂੜੀ ਵਾਲਾ।
ਠੀਕ ਹੈ, ਜ਼ਿਲ੍ਹਾ ਸ਼ਹਿਰ ਬਰਨਾਲਾ ਹੀ ਆ ਗਿਆ ਖਾਸ।
ਹਾਂਜੀ, ਸਿੰਘੜਾਂ ਵਾਲੇ ਪਾਸੇ ਹੈ ਜੀ।
ਠੀਕ ਹੈ, ਮੋਬਾਈਲ ਨੰਬਰ ਜੀ ਆਪਣਾ?
9878100851 ਜੀ।
98781 00851 ਹਨਾ?
00851 ਜੀ। ਹਾਂਜੀ।
ਤੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਵਹਿੜ ਦੇਖੀ ਜਾਂਦੇ ਬਾਈ ਜੀ, ਸੂਆ ਕਿਹੜਾ ਸੂਈ ਹੋਈ ਹੈ?
ਇਹ ਦੂਜਾ ਸੂਆ ਜੀ।
ਠੀਕ ਹੈ, ਤੇ ਬੱਚਾ ਮਗਰ ਕੀ ਆ ਗਿਆ?
ਬੱਚੀ ਹੈ ਜੀ, ਸਾਹੀਵਾਲ।
ਅੱਛਾ, ਬੱਚੀ ਆ ਗਈ ਮਗਰ ਇਹਦੇ ਹਨਾ?
ਹਾਂਜੀ।
ਸਾਹੀਵਾਲ ਕਿਸਮ ਦੇ ਵਿੱਚ। ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ 4 ਦਿਨ ਜੀ ਅੱਜ।
4 ਦਿਨ ਹੋ ਗਏ ਸੂਈ ਨੂੰ। ਤੇ ਦੁੱਧ ਕਿੰਨਾ ਕੁ ਹੁਣ?
ਦੁੱਧ ਹੋਵੇ ਥੱਲੇ 11 ਤੋਂ 12 ਕਿਲੋ।
ਠੀਕ ਹੈ, ਨਾੜੂਆ ਬੱਚੇ ਦਾ ਨਾਲ ਆਣਾ ਜਮਾ।
ਨਾਲ ਆ ਜੀ।
ਠੀਕ ਹੈ ਜੀ, ਅਰਜੂ ਜਮਾ ਡਨ।
ਜਮਾ ਓਕੇ ਜੀ।
11 ਕਿਲੋ ਜਮਾ ਠੰਡਾ ਨਿਬੜੂਗਾ।
ਹਾਂ ਜੀ ਹਾਂ।
ਤੇ ਸੀਲ ਠੰਡੀ ਹੈ ਜਮਾ, ਹੱਥ ਤੋਂ ਫਰਾ ਲੈਂਦੀ ਹੈ ਵਧੀਆ।
ਜਮਾ ਜੀ। ਹਾਂ ਜੀ ਹਾਂ।
ਠੰਡੀ ਵਗੈਰਾ ਦੇਖ ਸਕਦੇ ਹੋ, ਪੂਰੀ ਓਕੇ ਜਮਾ, ਜਿਵੇਂ ਮਰਜ਼ੀ ਹੱਥ ਫੇਰ ਜਦੋਂ ਕੋਈ ਦਿੱਕਤ ਨਹੀਂ ਹਨਾ।
ਹਾਂਜੀ।
ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਵੇਚਣ ਵਾਲਾ?
40,000 ਆ ਜੀ।
ਮਾਨਤਾਨ ਕਰ ਦਾਂਗੇ।
ਮਾੜਾ ਕਰ ਦਾਂਗੇ ਮੈਂ।
ਠੀਕ ਹੈ, ਦੁੱਧ 11 ਕਿਲੋ ਜਮਾ ਨਿਬੜ ਜੂਗਾ।
ਹਾਂਜੀ ਹਾਂਜੀ।
ਤੋਰ ਦੀ ਬਾਤ। ਪਹਿਲੇ ਨੰਬਰ ਤੇ ਵਹਿੜ ਦੇਖ ਸਕਦੇ ਹੋ, ਕ੍ਰਾਸ ਅੰਗ ਦੇ ਵਿੱਚ ਆ ਗਈ। ਤੇ ਸੂਆ ਸੂਈ ਆ ਵੀਰ ਦੂਜਾ ਇਹ?
ਹਾਂਜੀ ਹਾਂਜੀ।
ਦੂਜਾ ਸੂਆ ਸੂਈ ਸਵਾਈ, 40,000 ਦੇ ਵਿੱਚੋਂ ਵੀ ਮਾਨਤਾਨ ਮੌਕੇ ਤੇ ਹੋ ਜਾਊਗਾ। ਮਿਲਕ ਮੇਨ ਵਗੈਰਾ ਚੰਗੀ ਆ, ਸੋਹਣੀ ਸਾਫ ਸੁਥਰੀ ਤੇ ਸਿੰਗਾਂ ਵਾਲੀ ਵਹਿੜ ਆ, ਕ੍ਰਾਸ, ਠੰਡੀ ਸੀਲ ਪੂਰੀ। ਮਗਰ ਆ ਗਈ ਬੱਚੀ ਇਹਦੇ ਸਾਹੀਵਾਲ ਜੰਗ ਦੇ ਵਿੱਚ। ਤੇ ਦੁੱਧ ਵੀ ਫਿਰ ਜਮਾ ਫਿਰ ਫੈਟ ਵਾਲਾ ਹੀ ਹੋਣੇ ਯਾਰ।
ਹਾਂ ਜੀ ਹਾਂ ਹਾਂ।
ਠੀਕ ਹੈ, ਘਰੇਲੂ ਵਰਤਣ ਵਾਲਾ ਦੁੱਧ ਜਮਾ ਹਨਾ।
ਹਾਂਜੀ ਹਾਂਜੀ।
ਸੋ ਆ ਮਿਲਕ ਵੇਨ ਵਗੈਰਾ ਦੇਖ ਸਕਦੇ ਹੋ, ਸੋਹਣੀ ਸਾਫ ਸੁਥਰੀ। ਤੇ ਬਾਕੀ ਥਣ ਦੇਖੋ ਯਾਰ, ਕਿਆ ਬਾਤਾਂ, ਸੋਹਣਾ ਮੱਝਾਂ ਨਾਲ ਦਾ ਥਣ। ਦੋ ਨੰਬਰ ਜਿਹੜੀ ਦੇਖੀ ਨਾ ਸਿੰਗਾਂ ਵਾਲੀ ਆਪਾਂ, ਇਹ ਕਿਹੜਾ ਸੂਆ ਸੂਈ ਹੈ ਜੀ?
ਹਾਂਜੀ। ਇਹ ਦੂਜਾ ਜੀ।
ਇਹਦੇ ਮਗਰ ਕੀ ਆ ਗਿਆ?
ਇਹਦੇ ਮਗਰ ਬੱਚਾ ਜੀ।
ਕਿੰਨੇ ਟਾਈਮ ਦੀ ਸੂਈ ਵੀ ਆ?
ਇਹ ਸੂਈ ਹੋਊ 20-22 ਦਿਨਾਂ ਦੀ।
ਮਹੀਨਾ ਮੰਨ ਲੈ ਬੰਦਾ,
ਚਲੋ ਮਹੀਨਾ ਮੰਨ ਘੱਟ ਹੀ ਹੈ ਜੀ।
ਮਹੀਨੇ ਤੋਂ ਅੰਦਰ।
ਹਾਂਜੀ।
ਤੇ ਦੁੱਧ ਕਿੰਨਾ ਹੁਣ ਚੋਣ ਵਾਲਾ?
ਦੁੱਧ ਇਸ ਟਾਈਮ 13 ਕਿਲੋ ਦੁੱਧ ਹੋਊਗਾ ਜੀ।
12 ਜਮਾ ਨਿਬੜ ਜੂ।
ਹਾਂਜੀ।
ਭਾਵ ਯਾਰ ਇਹਦਾ
ਇਹ 45,000 ਦੀ ਦੇ ਦਾਂਗੇ ਜੀ।
ਮਾਨਦਾਨ ਹੋ ਜੂਗਾ।
ਕਰ ਦਿਆਂਗੇ ਜੀ ਮਾਨ।
ਤੇ ਦੁੱਧ 12 ਜਮਾ ਨਿਬੜੂਗਾ।
ਮੈਂ ਕਿਹਾ 13 ਹੋਊਗਾ ਜੀ, ਹੋਰ ਦੱਸੋ।
ਤੋਰ ਦੀ ਬਾਹਰ। ਦੂਜੇ ਨੰਬਰ ਤੇ ਬੈੜ ਆ ਗਈ, ਦੂਜਾ ਸੂਆ ਸੂਈ ਸਵਾਈ, ਰੇਟ ਇਹਦਾ ਆ ਗਿਆ 45,000 ਰੁਪਿਆ। ਮਹੀਨੇ ਤੋਂ ਅੰਦਰ ਦੀ ਸੂਈ ਵੀ ਆ ਤੇ ਦੁੱਧ 13 ਦਾ 12 ਕਿਲੋ ਜਮਾ ਚੋਣ ਵਾਲਾ ਨੈਟ ਹਾਜ਼ਰ ਨਿਬੜੂਗਾ। ਮਾੜੇ ਮਾੜੇ ਸਿੰਗਾਂ ਦੇ ਕੰਨੇ ਫੋਟਾਂ ਗਈਆਂ। ਤੇ ਥਣ ਦੇਖੋ ਸੋਹਣਾ ਸਾਫ ਸੁਥਰਾ, ਜਰਸੀ ਦੇ ਵਿੱਚ ਆ ਗਈ, ਕਾਫੀ ਕਲਰ ਦੀ ਜਰਸੀ। ਇਹਦੇ ਆਪਾਂ ਮੰਨ ਕੇ ਚਲੋ ਚਾ ਆਪਣਾ 45 ਚੋਂ ਮਾਨਦਾਨ ਹੋ ਜਾਊਗਾ। ਤੇ ਮੂਹਰੇ ਟੀਕਾ ਵਗੈਰਾ ਭਰ ਕੇ ਚੰਗੀ ਬਰੀਡ ਤਿਆਰ ਕਰਨੀ ਆ, ਡੇ ਬਾਏ ਡੇ ਹੌਲੀ ਹੌਲੀ ਮੰਨ ਕੇ ਚਲੋ ਬਰੀਡ ਤਿਆਰ ਕਰ ਦੂਗੀ। ਜਰਸੀ ਕੈਟਾਗਰੀ ਚ ਆ ਗਈ, ਇਹ ਤਾਂ ਨਹੀਂ ਗੱਲ ਆਪਾਂ ਕਹਿੰਦੇ ਮੇਲੇ 'ਚ ਖੜ ਜੂ ਬੱਚਾ, ਪਰ ਗਾਹਾਂ ਜੇ ਥੋੜੇ ਜਿਹੇ ਰੁਪਈਏ ਲਾ ਕੇ ਬੰਦਾ ਕਹੇ ਬੈੜ ਤਿਆਰ ਕਰਨੀ ਆਪਾਂ ਹਨਾ, ਉਹ ਜੋ ਹੋ ਸਕਦੀ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ 45 ਚੋਂ ਵੀਰੇ ਮਾਨਦਾਨ ਦਾ ਕਰ ਦਾਂਗੇ।
ਮਾਨ ਤਾਨ ਕਰ ਦਾਂਗੇ ਜੀ।
ਤੇ ਚੋਣ ਚਵਾ ਦੀ ਕਿਵੇਂ, ਠੰਡੀ ਹੈ ਪੂਰੀ?
ਜਮਾ ਠੰਡੀ ਹੈ ਜੀ, ਨਿਆਣਾ ਪਾਓ ਨਾ ਪਾਓ ਜੀ।
ਠੀਕ ਹੈ। ਅੱਗੇ 3 ਨੰਬਰ ਤੇ ਆ ਗਈ ਜਿਹੜੀ, ਇਹ ਕਿਹੜਾ ਸੂਆ ਸੂਈ ਹੋਈ ਆ?
ਹਾਂਜੀ। ਇਹ ਦੂਜਾ ਜੀ।
ਬੱਚਾ ਇਹਦਾ ਖੜਾ ਬੱਚਾ ਹਨਾ।
ਇਹ ਪਰ ਪਲੂਣ ਹਜੇ ਤਾਂ ਇਹ ਵਾਲੀ ਇਹਦਾ ਪਲੂਣ ਹੈ।
ਅੱਛਾ, ਇਹ ਬਲੂਨ ਆ ਗਈ।
ਇਹ ਪਲੂਣ ਆ ਜੀ।
ਅੱਛਾ, ਕੱਦ ਬੇਲ ਬੂਲ ਬਹੁਤ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਦੁੱਧ ਕਿੰਨਾ ਕਾ ਹੁਣ?
ਦੁੱਧ ਹੋਊਗਾ ਜੀ 11-12 ਕਿਲੋ ਜੀ।
ਤੇ ਭਾਵ ਯਾਰ ਇਹਦਾ
45,000 ਜੀ।
ਮਾਨਦਾਨ ਕੋਈ ਤੋਰ ਦੀ ਬਾਰ ਚੋਣ ਚਵਾ ਦੀ ਵਧੀਆ ਹੈਗੀ।
ਕਰ ਦਾਂਗੇ ਜੀ। ਜਮਾ ਓਕੇ ਜੀ, ਨਿਆਣਾ ਪਾਇਓ ਨਾ ਪਾਓ।
ਠੀਕ ਹੈ, ਚਵਾਈ ਇੱਕ ਨੰਬਰ ਆ।
ਜਮਾ।
ਸੋ ਵੀਰੋ ਤੀਜੇ ਨੰਬਰ ਤੇ ਵੈੜ ਦੇਖ ਸਕਦੇ ਹੋ, ਪਲੂਣ ਪਹਿਲਾ ਸੂਆ ਸੂਈ ਹੋਈ ਆ। ਤੇ ਸੂਈ ਨੂੰ ਕਿੰਨਾ ਟਾਈਮ ਹੋਇਆ ਦੱਸਿਆ ਜੀ?
ਇਹਨੂੰ ਸੂਏ ਚੋਂ 4 ਕੁ ਦਿਨ ਹੀ ਹੋਏ ਜੀ।
4 ਕੁ ਦਿਨ ਹੋਏ ਸੂਈ ਨੂੰ। ਰੇਟ 45,000 ਤੇ ਦੁੱਧ 12 ਲੀਟਰ ਜਮਾ ਨਿਬੜ ਜੂਗਾ।
ਹਾਂਜੀ ਹਾਂ।
ਠੀਕ ਆ, ਕੋਈ ਭੂਰ ਛਰਲਾ ਨਹੀਂ ਤੇ ਕੋਈ ਇਹ ਨਹੀਂ ਗੱਲ ਵੀ ਬੰਦਾ ਆ ਕੇ ਕਹਿੰਦੇ ਵੀ ਲੱਤਾਂ ਮਾਰਦੀ ਆ।
ਨਾ ਜੀ ਨਾ। ਨਾ ਨਾ ਜੀ, ਨਿਆਣਾ ਪਾਓ ਨਾ ਪਾਓ।
ਸੀਲ ਦੇਖ ਸਕਦੇ ਹੋ, ਹੱਥ ਵਗੈਰਾ ਜਿਵੇਂ ਮਰਜ਼ੀ ਫਿਰ ਜਦੋਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹਨਾ।
ਹਾਂਜੀ, ਨਾ ਨਾ ਨਾ।
ਬਸ ਠੀਕ ਆ, ਆਜੋ 4 ਨੰਬਰ ਤੇ ਜੀ। ਤੇ ਜਿਹੜੀ 4 ਨੰਬਰ ਤੇ ਆਪਾਂ ਡੱਬੀ ਵੈੜ ਦੇਖੀ ਜਾਂਦੇ ਆ, ਤੇ ਕਿੰਨੇ ਕੁ ਟਾਈਮ ਦੀ ਸੂਈ ਵੀ ਜੀ?
ਹਾਂਜੀ। ਇਹਨੂੰ ਸੂਈ ਨੂੰ ਹੋ ਗਏ 8 ਤੋਂ 10 ਦਿਨ।
ਠੀਕ ਆ, 10 ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਆ?
ਮਗਰ ਬੱਚੀ ਹੈ ਜੀ, ਬਹੁਤ ਚੰਗੀ।
ਅੱਛਾ, ਮਗਰ ਬੱਚੀ ਆ ਗਈ ਪੂਰੀ ਪਿਆਰੀ ਹਨਾ।
ਹਾਂਜੀ।
ਤੇ ਦੁੱਧ ਕਿੰਨਾ ਸਹੀ ਜਿਹੜਾ ਮਿਲਣ ਵਾਲਾ?
ਦੁੱਧ ਦੇ ਥੱਲੇ 25 ਕਿਲੋ ਹੋਊਗਾ ਦੁੱਧ ਤਾਂ, 26 27 ਹੋਊਗਾ, 25 ਮੰਨੇ ਜੀ ਅਗਲਾ।
ਠੀਕ ਹੈ, ਕਹਿਣ ਦਾ ਆਪਾਂ 12 ਡੱਬੇ ਟਾਈਮ ਦੇ ਆਪਾਂ ਭਰਾ ਕੇ ਦੇਵਾਂਗੇ ਜਮਾ ਹਨਾ।
ਹਾਂਜੀ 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 ਹਾਂਜੀ।
ਤੇ ਚੋਣ ਚਵਾ ਦੀ ਇੱਕ ਨੰਬਰ, ਦੋ ਟਾਈਮ ਚਵਾ ਕੇ ਦੇਵਾਂਗੇ।
ਜਮਾ ਓਕੇ ਹੈ ਜੀ। ਹਾਂ, ਤਿੰਨ ਨੰਗ ਚੋਲੇ ਜੀ ਅਗਲਾ।
ਠੀਕ ਹੈ, ਵੀ 24 ਕਿਲੋ ਦੁੱਧ ਜਮਾ ਨਿਬੜੂਗਾ, ਮਗਰ ਬੱਚੀ ਜਮਾ ਸੇਮ ਹੀ ਆ ਗਈ ਹਨਾ।
ਜਮਾ ਨੈਟ ਕਰਕੇ ਚੋਲੇ। ਹਾਂਜੀ ਹਾਂਜੀ।
ਤੇ ਰੇਟ ਇਹਦਾ ਕੀ ਰੱਖਿਆ?
ਰੇਟ ਦਾ 90,000 ਹੈ ਜੀ।
ਮਾਨਦਾਨ ਹੋ ਜਾਊਗਾ।
ਕਰ ਦਿਆਂਗੇ ਜੀ ਮਾਨ।
ਧੋ ਦੇ ਬਾਹਰ। ਇਸ ਨੰਬਰ ਤੇ ਬੈਠ ਦੇਖ ਸਕਦੇ ਹੋ, ਦੂਜਾ ਸੂਆ ਸੂਈ ਸਵਾਈ ਆ, ਮਗਰ ਬੱਚੀ ਆ।
ਦੁੱਧ ਦੇ ਦੂ 25 33 ਕਿਲੋ ਜੀ।
ਠੀਕ ਹੈ, 25 ਕਿਲੋ ਦਾ ਜਮਾ ਸੱਬੀ ਮੈਨ ਨਾਲ ਹਾਜ਼ਰਾ। ਬਾਕੀ ਰੁੱਤ ਆਪਾਂ ਨੂੰ ਪਤਾ ਕਿ ਗਰਮੀ ਚੱਲਦੀ ਪਈ ਆ। 25-26 ਕਿਲੋ ਦੁੱਧ ਜਮਾ ਨੈਟ ਮੈਨ ਨਾਲ ਹਾਜ਼ਰਾ। ਤੇ ਬਾਕੀ ਥਣ ਲੇਵਾ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਸਾਫ ਸੁਥਰਾ ਗੁੱਲੇ ਵਾਲਾ ਥਣ ਆ, ਜਮਾ ਹੱਥੀ ਚਵਾਈ ਵਾਲਾ, ਚਾਹੇ ਮਸ਼ੀਨੀ ਚਵਾਈ ਕਰੋ ਚਾਹੇ ਹੱਥੀ, ਜਿੱਦਾਂ ਮਰਜ਼ੀ ਚੋਵੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਨਾ ਨਾ ਜੀ, ਕੋਈ ਦਿੱਕਤ ਜਿਵੇਂ ਤੁਹਾਡੀ ਮਰਜ਼ੀ ਜੀ।
ਨਿਆਣਾ ਪਾਉਣਾ ਪਾਓ, ਨਹੀਂ ਪਾਉਣਾ ਤਾਂ ਵੀ ਕੋਈ ਦਿੱਕਤ ਨਹੀਂ। ਤੇ ਵੀਰੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
98781 ਜੀ 00851, ਲੀਲਾ ਤੂੜੀ ਵਾਲਾ, ਬੱਬਰਾਂ ਦੇ ਕੋਠੇ ਜੀ।
ਸ਼ਹਿਰ ਬਰਨਾਲਾ ਹਨਾ, ਸੰਘੇੜਾ ਰੋਡ।
ਸੰਘੇੜਾ ਰੋਡ ਦੀ। ਹਾਂ।
ਵੀਡੀਓ ਦੇਖਣੀ, ਚੈਨਲ ਨੂੰ ਪਿਆਰ ਦੇਣ ਲਈ।